ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਅਗੇਨ।
ਕੱਲ
ਅੱਜ ਦੀ ਸ਼ੁਰੂਆਤ ਹੋਈ ਥੋੜੀ ਜਿਹੀ ਧੁੰਦ ਦੇ ਮੌਸਮ 'ਚ। ਸੈਂਟੀ ਕਹਿੰਦਾ ਭਾਈ ਪਟਿਆਲੇ ਚੱਲੀਏ, ਜ਼ਿਆਦਾ ਜ਼ਰੂਰੀ ਕੰਮ ਆ।
ਹੂੰ ਨਾ ਬਾਗੋ ਬਾਗ।
ਹੁਣ ਖੁਸ਼ ਆ? ਮਿਲਿਆ ਜਾ ਕੇ, ਟਲਿਆ ਨਹੀਂ ਹੈਗਾ ਤੂੰ ਵੀ ਸਵੇਰੀ।
ਹਾਂ ਐਨ ਹੋਰ
ਉਧਰ ਉਹ ਫੋਨ ਕਰ ਰਿਹਾ, ਦੇਖ ਲੈ ਪਿੰਡ, ਉਹ ਕਹਿੰਦਾ ਮੈਂ ਜ਼ਿਆਦਾ ਤੰਗ ਆ।
ਉਹ ਕਹਿੰਦਾ ਆਜੋ, ਕਹਿੰਦਾ ਹਿੰਮਤ ਹਿੰਮਤ ਨਾਲ ਆਓ ਕਹਿੰਦਾ ਯਾਰ।
ਹੋਰ
ਚੱਲ ਦੇਖਦਾ ਕੀ ਬਣਦਾ, ਉਹਨੂੰ ਵੀ ਨਹੀਂ ਚੱਕਦਾ।
ਹੂੰ ਨਾ ਕਿਵੇਂ ਚੱਲ ਰਹੀ ਆ ਫਿਰ ਚਰਚਾ ਬਲੌਗਾਂ ਦੀ?
ਓਏ ਟੋਪੋ ਟੋਪ ਬੰਦੇ ਬਲੌਗ ਮੰਗ ਰਹੇ ਨੇ ਯਾਰ, ਲਿੰਕ ਭੇਜੋ ਕਹਿੰਦੇ, ਲਿੰਕ ਸੈਂਡ ਕਰੋ ਕਹਿੰਦੇ, ਲੱਗ ਗਏ ਕਹਿੰਦੇ ਬਣਾਉਣ।
ਵੀ ਲਿੰਕ ਭੇਜੋ ਵੀ ਪਿੰਡ 'ਚ ਗਸਮਾਨ ਪਿਆ ਪਿਆ ਪਿੰਡ 'ਚ।
ਹੋਰ ਹੁਣ ਐਨ ਫੁੱਲ ਬੜਾ ਫੁੱਲ ਆ।
ਚਲੋ ਵਧੀਆ, ਜੇ ਕਸਮਾਨ ਪਊ ਤਾਂ ਹੀ ਕੁਝ ਬਣੂ,
ਹੋਰ ਨਹੀਂ ਤਾਂ ਹੀ ਤਾਂ ਹੀ ਆਉਣਗੇ ਚਾਰ ਪੈਸੇ।
ਨਹੀਂ ਨਹੀਂ ਤਾਂ ਆਪਾਂ ਹੀ ਦੇਖਾਂਗੇ ਵਲੌਗਾਂ ਨੂੰ।
ਹਾਂ ਨਹੀਂ ਲਿੰਕ ਲਿੰਕ Share ਵੀ ਕਰਨੇ।
ਹੋਰ ਹੋਰ ਪਾ ਦੋ ਕਸਮਾਨ ਕੇ ਨਾ ਰਿਸ਼ਤੇਦਾਰੀਆਂ 'ਚ ਪਤਾ ਲੱਗ ਜੇ ਵੀ ਮੁੰਡੇ ਵਲੌਗਾਂ 'ਚ ਪੈਰ ਧਰ ਗਏ।
ਮੈਂ ਲਾਉਣਾ ਅੱਜ ਸਟੇਟਸ, ਕੱਲ ਦੋ ਦਿਨ ਹੋ ਗਏ ਲਾਇਆ ਨਹੀਂਗਾ, ਕੱਲ ਨੂੰ ਅੱਜ ਲਾਉਂਗਾ ਪੱਕਾ। ਤੇ ਅੱਜ ਪੰਜ ਸੱਤ
ਫਿਰ ਤੂੰ ਚੰਗਾ ਬੰਦਾ ਸਾਲੇ, ਜੇ ਤੁਸੀਂ ਨਹੀਂ ਲਾ ਰਹੇ ਹੈਗੇ ਹੋਰ ਕਿਸੇ ਨੇ ਕੀ ਲਾਉਣਾ?
ਓਏ ਮੈਂ ਤੈਨੂੰ ਦੱਸਦਾ, ਮੈਨੂੰ ਆਏ ਦੀ ਮੰਗ ਚਲੋ ਉਹੀ ਬਣਾਇਆ ਇਮੂ ਨੇ, ਬਾਅਦ ਚ ਫਿਰ ਬਾਅਦ ਚ ਪਤਾ ਲੱਗਾ ਮੈਨੂੰ, ਕਹਿੰਦਾ ਵੀ ਚੱਲ ਪਪੂਲਰ ਹੋਇਆ ਬੰਦੇ ਨੇ ਤਾਂ ਲਿੰਕ ਮੰਗੇ।
ਉਹੀ ਆਈ ਕੁਛ ਨਹੀਂ ਬਣਾਇਆ,
ਬਸ ਫਿਰ ਖੜ ਤੇ ਦੋ ਮਿੰਟ ਉਹਨੇ ਗਰੁੱਪ ਚ ਪਾਇਆ ਦੀ ਆਪਣੇ ਇੱਧਰ।
ਉਹੀ ਆਈ ਕੁਛ। ਤੂੰ ਵੀ ਪਤੰਦਰਾ ਮਿਲਣੋਂ ਹੀ ਰਹਿ ਗਿਆ, ਸੁਪਨਾ ਹੀ ਹੋ ਗਈ ਪਾਲੀਏ, ਦੇਖਣੋਂ ਵੀ ਰਹਿ ਗਈ ਨਹੀਂ।
ਤੂੰ ਹੀ ਨਹੀਂ ਆਉਂਦਾ ਮਿਲਣਾ ਤੂੰ।
ਪਾਰਟੀ ਦੇ ਪਹਿਲਾਂ ਤਾਂ ਫੋਨ ਦੀ ਫੋਨ ਦਿਖਾ।
ਫੋਨ ਆ ਦੇ।
ਗੱਡ ਤੇ ਝੰਡੇ, ਟਲਿਆ ਨਹੀਂ, ਕਰਤਾ ਖਰਚਾ ਖੁੱਲ ਕੇ।
ਨਾਲੇ ਰੰਗ ਆਪਾਂ ਵਧੀਆ ਲਿਆਂਦਾ ਕੁੜੀਆਂ ਵਾਲਾ ਦੇਖ।
ਹਾਂ ਇੱਥੇ ਸਿੱਟ ਵੀ ਗਿਫਟ ਕਰਨਾ ਪੈ ਗਿਆ ਟਾਈਮ ਤੇ ਜਦੀ ਸਿੱਟ ਦੇਣਾ।
ਨਾ ਨਾ।
ਲਓ ਜੀ, ਸਰਾਜ ਕੋਲ ਪਹੁੰਚ ਚੁੱਕੇ ਆ ਇਹਦੀ ਲੰਬੀ ਵੇਟ ਤੋਂ ਬਾਅਦ। ਹੁਣ ਮੁਸ਼ਕਿਲ ਮੁਕਾਮ ਚੋਂ ਗੱਡੀ ਕੱਢਣ ਦੀ ਕੋਸ਼ਿਸ਼ ਹੋ ਰਹੀ ਆ। ਚੱਲ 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 ਚੱਲ, ਵੱਜੀ ਨਹੀਂ ਅਜੇ। ਹੈ ਸਰਾਜ, ਕਿ ਜਿਹੜੀ ਜਗ੍ਹਾ ਤੋਂ ਅਸੀਂ ਗੱਡੀ ਕੱਢ ਲਈ ਇੱਥੇ ਤਾਂ ਲਾਇਸੈਂਸ ਵਾਲੇ ਵੀ ਟ੍ਰਾਇਲ ਨਹੀਂ ਲੈ ਸਕਦੇ ਇਦਾਂ ਦਾ। ਨਹੀਂ ਨਹੀਂ, ਚੱਲ ਚੱਲ। ਲਓ ਜੀ, ਆਖਿਰਕਾਰ ਦੋ ਢਾਈ ਘੰਟਿਆਂ ਬਾਅਦ ਇਹਨਾਂ ਦੇ ਘਰ ਚੋਂ ਗੱਡੀ ਕੱਢ ਲਈ ਗਈ ਆ। ਹੁਣ ਪੈਣਗੇ ਚਾਲੇ ਨਾਭੇ ਦੇ। ਅੱਜ ਇਹਨੂੰ ਧਵਾ ਕੇ ਦੁਬਾਰੇ ਲਵੇੜਨਾ। ਕੀ ਵਿਚਾਰਾ ਫਿਰ ਅੱਜ ਦਾ?
ਅੱਜ ਨਾਭੇ ਜਾਵਾਂਗੇ, ਬੇਲਪੂਰੀ ਖਾਵਾਂਗੇ।
ਹੂੰ ਬਸ ਨਾਲੇ ਕਹਿੰਦਾ ਸੀ ਪੈਸੇ ਕਢਾਉਣੇ ਨੇ।
ਪੈਸੇ ਹਾਂ ਉਹ ਅੱਜ ਬੈਂਕ ਜਾਣਾ ਭੁੱਲ ਗਿਆ ਸੀ ਮੈਂ ਯਾਰ। ਮੰਮੀ ਬੈਂਕ ਜਾਣਾ, ਦੇਖੀ ਰੋਟੀ ਦਾ ਟਾਈਮ ਤਾਂ ਨਹੀਂ ਉਹਨਾਂ ਦਾ।
ਮਾਤਾ ਸਾਰੇ ਪੈਸੇ ਕਢਾ ਕੇ ਸਾਡੇ ਮੂੰਹ ਤੇ ਮਾਰ ਅੱਜ।
ਹਾਂ ਹੋਰ ਮੰਮੀ ਮੰਮੀ ਮਾਰ ਪੰਦਰਾਂ
ਸਹੀ ਗੱਲ ਆ, ਕਿ ਵੀ ਮਰੋ ਪਰਾਂ ਕਰੋ ਜਿਹੜਾ ਕੁਝ ਕਰਨਾ।
ਸਹੀ ਗੱਲ ਆ, ਚਾਲੀ ਪੰਜਾਹ ਹਜ਼ਾਰ ਰੁਪਏ ਦੇ ਦੇ ਮੰਮੀ, ਮੁੱਕਦਾ ਨਹੀਂ ਗਾ ਨਾ।
ਸਹੀ ਗੱਲ, ਕਿਸੇ ਪਾਸੇ ਨੂੰ ਉੱਜੜ ਜੀਏ, ਨਾਲੇ ਸਾਡੇ ਬਲੌਗਾਂ ਦਾ ਰਾਸ਼ਨ ਪੂਰਾ ਹੋਊਗਾ ਜਾ ਕੇ।
ਘੁੰਮਣ ਜਾਵਾਂ। ਸਹੀ ਗੱਲ ਆ, ਭੁੱਖਮਰੀ ਚੱਲ ਰਹੀ ਹੈ ਅਜੇ।
ਉਹ ਖਮਰੀ ਚੱਲ ਰਹੀ ਆ ਬਹੁਤ।
ਹਾਂਜੀ ਕਿਵੇਂ ਮਿੱਤਰੋ, ਸਾਡਾ ਕਾਲਜ ਟਾਈਮ ਦਾ ਯਾਰ ਆ ਰਿਹਾ ਇੱਕ, ਤੁਹਾਨੂੰ ਮਿਲਾਉਣਾ ਉਹਦੇ ਨਾਲ। ਆ ਗਿਆ ਆਪਣਾ ਮਿੱਤਰ।
ਕੀ ਹਾਲ ਆ ਦਿਲਪ੍ਰੀਤ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੀਰੇ?
ਕੀ ਹਾਲ ਨੇ ਆਪੇ? ਹੋਰ ਕਾਇਮ ਆ?
ਸਭ ਠੀਕ ਠਾਕ ਵੀਰੇ, ਤੁਸੀਂ ਦੱਸੋ?
ਘਰੇ ਠੀਕ ਆ ਸਾਰੇ?
ਸਭ ਕਿਰਪਾ ਵੀਰੇ, ਤੁਸੀਂ ਦੱਸੋ?
ਯਾਰ ਅੱਜ ਸਾਡੇ ਬਲੌਗ ਨੂੰ ਚਾਰ ਚੰਦ ਲਾ ਦੇ,
ਵਧੀਆ ਵਧੀਆ ਜੀ। ਹੋਰ
ਕੀ ਕਰ ਸਕਦੇ ਆ ਬਈ?
ਦੋ ਲਾਈਨਾਂ ਸੁਣਾ ਦੇ।
ਦੋ ਲਾਈਨਾਂ ਸੁਣਾ ਦੇ ਭਾਈ ਉਹਨੇ ਘੈਂਟ ਸੋਹਣੀ ਸੋਹਣ
ਕੀ ਸੁਣੋਗੇ ਦੱਸੋ ਮੈਨੂੰ?
ਦਿਲ ਟੁੱਟਿਆ ਹੋਇਆ ਜਮਾ ਤੋੜ ਦੇ, ਚੂਰੋ ਚੂਰ ਕਰਦੇ ਅੱਜ।
ਜਮਾਂ ਤੋੜ ਦੇ। ਸਹੀ ਗੱਲ ਆ। ਹੂੰ
ਲੈ ਫਿਰ ਉਹ ਸੁਣਾ ਦਈਏ ਤੁਹਾਨੂੰ ਆਪਾਂ ਸਰਦੂਲ ਸਿਕੰਦਰ ਦਾ।
ਹਾਂ ਜਿਹੜਾ ਮਰਜ਼ੀ ਸੁਣਾ ਦੇ ਗਾਣ ਜਿਹਾ।
ਜਾਂ ਅੱਖਾਂ ਓਲੇ ਹੋ ਜਾਨੀ, ਨਾਲੇ ਜਸ਼ਨ ਮਨਾ ਲੈ ਗੈਰਾਂ ਦੇ। ਮੈਂ ਕਿਵੇਂ ਸਜਾਵਾਂ ਦਿਲ ਲੜੀਏ, ਜੋ ਲੱਤੜੀ ਗਈ ਵਿੱਚ ਪੈਰਾਂ ਦੇ। ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੇ ਦਿਨ ਕਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ? ਓ ਨਜ਼ਰਾਂ ਤੋਂ ਗਿਰ ਗਈ ਕੀ ਕਰੀਏ? ਹੋ
ਵਾਹ, ਸੋਹਣਾ ਮਤਲਬ ਸਰਾ।
ਇੰਨਾ ਦਰਦ ਯਾਰ, ਇੰਨਾ ਦਰਦ ਸਾਂਭੀ ਫਿਰਦਾ ਯਾਰ ਤੂੰ ਵੀ।
ਨਾ ਯਾਰ, ਕੀ ਕਰੀਏ ਬਈ, ਜਦੋਂ ਅੰਦਰੋਂ ਨਿਕਲਦਾ ਨਾ
ਹਾਂ ਯਾਰ, ਮਜਬੂਰੀ ਹੈ। ਹਾਂ, ਆ ਬਲੈਂਡਰ ਲੱਗੇ ਹੁੰਦੇ ਦੋ ਪੈਗ, ਉਹ ਫੇਰ ਉਹ ਨਿਕਲਦਾ ਕੀ ਅੰਦਰ,
ਸਹੀ ਗੱਲ ਆ। ਹਾਂ,
ਫੇਰ ਨਿਕਲਦੀ ਆਵਾਜ਼ ਦਾ। ਸਹੀ ਗੱਲ ਆ।
ਫੇਰ ਸਰਾ ਕਰਾਉਂਦਾ।
ਸਹੀ ਆ,
ਹੋਰ ਬਾਈ ਕੀ ਹਾਲ ਚਾਲ ਆ?
ਐਨ ਵਧੀਆ, ਤੂੰ ਦੱਸ, ਹੋਰ ਘਰੇ ਠੀਕ ਆ ਸਾਰੇ?
ਬਸ ਠੀਕ ਆ,
ਬਾ ਕਿਰਪਾ ਬਈ, ਕਿਰਪਾ, ਤੁਸੀਂ ਦੱਸੋ।
ਬਸ ਠੀਕ ਆ।
ਐਨ ਵਧੀਆ ਬਾਈ।
ਫਿਰ ਠੰਡੇ ਜਿਹੇ ਸੁਭਾਅ ਨਾਲ ਆਉਂਦਾ, ਸਾਨੂੰ ਰੋਣ ਲਾ ਦੇ ਅੱਜ, ਪਿੱਟਣਾ ਸੀ ਤੇਰੇ ਲਵੇ ਬਹਿ ਕੇ ਬਾਈ।
ਹੋਰ
ਸਾਨੂੰ ਇਹੋ ਜਿਹੇ ਗਾਣੇ ਸੁਣਾ ਵੀ ਦੂਏ ਲੋਟ ਪੌਣੇ ਲਵੇੜੀ ਅੱਖਾਂ ਨਾਲ।
ਉਹ ਸਹੀ ਗੱਲ ਆ, ਸਰਾਣੇ ਧਰ।
ਯਾਰ ਦੀ ਖਾਤਰ ਪੈ ਜੇ ਮਰਨਾ ਤਾਂ ਮੌਤ ਖੁਸ਼ੀ ਨਾਲ ਆਵੇ, ਪਰ ਦਿਲ ਟੁੱਟਦਾ ਜਦੋਂ ਸਜ਼ਾ ਮੌਤ ਦੀ, ਸੱਜਣ ਆਪ ਸੁਣਾਵੇ, ਸੱਜਣ ਆਪ ਸੁਣਾਵੇ। ਸਾਨੂੰ ਅੱਜ ਪਤਾ ਲੱਗਾ ਹੋ ਕੇ ਹੁੰਦੇ ਕੀ, ਸਾਡੇ ਦਿਲ ਨਾਲ ਖੇਡ ਤੇਰਾ ਪਰ ਗਿਆ ਜੀ। ਓ ਅੱਗੇ ਆਉਂਦਾ ਨਹੀਂ ਬਈ, ਤਾਂ ਥੋੜਾ ਜਿਹਾ ਹੋ ਗਿਆ।
ਕੋਈ ਨਹੀਂ ਕੋਈ ਨਹੀਂ, ਵੀ ਘੈਂਟ ਆ। ਸਿਰਾ ਸਿਰਾ ਜਮੀ ਸਿਰਾ ਲਾ ਦਿਲੂ ਯਾਰ।
ਸਹੀ ਗੱਲ ਆ
ਓਏ
ਬਿੱਲੂ ਯਾਰ, ਅੱਜ ਤੂੰ ਰਵਾਏਗਾ, ਸੱਚੀ ਗੱਲ ਆ।
ਦਰਦ, ਸਹੀ ਗੱਲ ਆ, ਦਰਦ ਭਰਿਆ ਆ। ਇਸੇ ਲਈ ਦਾ ਵਿਆਹ ਯਾਰ, ਇਹਦੇ ਦਸ ਦਿਨਾਂ ਨੂੰ।
ਕਿਹਦੀ ਦਾ? ਚੱਲ ਫਿਰ ਕੀ ਹੋਇਆ, ਮੇਰੇ ਮੇਰੀ ਸਹੇਲੀ ਦਾ ਹੋ ਗਿਆ।
ਹੈਂ, ਹੋਰ ਸ਼ਹਿਨਾਈਆਂ ਵੱਜਣਗੀਆਂ ਉੱਤੇ, ਪੀਪਨੀਆਂ
ਓਏ ਹੋਏ, ਇਹ ਸਹੀ ਗੱਲ ਆ,
ਗਾਲੇ ਗਏ ਮੁੰਡਿਓ।
ਸਹੀ ਗੱਲ ਆ ਯਾਰ।
ਅੱਜ ਕਿੱਧਰ ਤੇਰੀ ਫਿਰ?
ਅੱਜ ਯਾਰ ਅਸੀਂ ਅੱਜ ਗੱਡੀ ਧਵਾਉਣ ਆਏ ਸੀ, ਜਾਣਾ ਵਿਆਹ ਸਾਨੇ ਪਰਸੋਂ ਨੂੰ।
ਕਿਧਰੇ ਤੇ ਨਹੀਂ, ਬਸ ਇੱਥੇ ਗੱਡੀ ਗੁੱਡੀ ਧਵਾਉਣੀ ਆ,
ਫਿਰ ਮੇਰੇ ਭਾਈ ਕੋਲੇ ਲੈ ਜਾਓ ਯਾਰ ਗੱਡੀ ਤੁਸੀਂ।
ਉਹ ਤੇਰੇ ਭਾਈ ਕੋਲ ਹੀ ਜਾ ਰਹੇ ਆ, ਡੱਕਦੇ ਜਾ ਰਹੇ ਆ ਉੱਥੇ ਘੈਂਟ।
ਉੱਥੇ ਹੀ ਜਾਵਾਂਗੇ। ਉਹਦਾ ਬਹੁਤ ਸਿਰਾ, ਪਿਛਲੀ ਵਾਰੀ ਮੈਂ ਗੱਡੀ ਲੈ ਗਿਆ, ਮੈਨੂੰ ਪੈ ਗਿਆ, ਉਹ ਕਹਿੰਦਾ ਗੱਡੀ ਆ ਕਿ ਰੇੜਾ ਇਹ ਕੀ ਸੀ ਨਾ, ਕਹਿੰਦਾ ਇਹਦਾ ਗੰਦ ਪਾਈ ਫਿਰਦੇ ਹੋ ਤੁਸੀਂ, ਕਹਿੰਦਾ ਇਹਨੂੰ ਖੜਾ ਕੇ ਜਾ ਇਹਨੂੰ।
ਹੂੰ ਹਾਂ
ਮੈਂ ਕਹਿੰਦਾ ਬੱਸ ਕਰਾ ਕੇ ਦੇ ਮੈਂ ਇਹਦੀ ਦੋ ਦਿਨਾਂ ਚ ਤੁਹਾਨੂੰ।
ਹੋਰ ਹੋਰ ਸਹੀ ਗੱਲ ਆ।
ਚਲੋ ਐਂ ਕਰੋ ਫਿਰ,
ਓਏ ਯਾਰ
ਹਾਂ
ਤੁਸੀਂ ਜਾਓ ਉੱਥੇ ਆ ਕੇ ਮੈਨੂੰ ਫੋਨ ਕਰ ਦਿਓ, ਭਾਈ ਨਾਲ ਗੱਲ ਕਰਾ ਦਿਓ ਮੇਰੀ।
ਬਸ ਠੀਕ ਆ,
ਨਾ ਨਾ ਕੋਈ ਚੱਕਰ ਨਹੀਂ,
ਠੀਕ ਹੈ ਵੀਰੇ, ਚੰਗਾ
ਚੱਲ ਚੰਗਾ ਦਿਲੋਂ,
ਤੂੰ ਪਹਿਲਾਂ ਹੀ ਫੋਨ
ਬਾਈ।
ਧੰਨਵਾਦ।
ਕਰ ਦੇ।
ਚੰਗਾ।
ਚੈਨਲ ਨੂੰ subscribe, ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਹਾਂ ਆਏ ਆਏ।
ਆਏ ਹਾਏ ਹਾਏ, ਰਾਣੀ ਸੁੰਦਰਾ ਦੀ ਨਹਾਈ ਧੋਈ ਰੈਡੀ ਆ ਹੁਣ,
ਬੱਤ ਵੱਜੀ ਪਈ ਆ।
ਮੱਤ ਵੱਜੀ ਪਈ ਆ। ਚੱਲ ਕੋਈ ਨਹੀਂ, ਹੋ ਜੂ ਸੈੱਟ। ਚੱਲ ਆ ਜਾ ਆਪਾਂ ਵਿਸ਼ਰਾਮ ਕਰੀਏ ਉਧਰ। ਪੈਸੇ ਤਾਂ ਉਨੀ ਦੇਣੇ ਪੈਣਗੇ, ਚਾਹੇ ਨਾਲ ਕਰਾ ਲਾ ਕੰਮ।
ਓਏ ਨਹੀਂ,
ਹਾਂ ਚੱਲ ਆ ਜਾ ਫਿਰ, ਚਾਹ ਪੀਨੇ ਆ ਬਹਿ ਕੇ।
ਚਾਹ ਆ ਗਈ। ਗਾਇਸ, ਹੁਣ ਅਸੀਂ ਚੱਲੇ ਆਪਣੇ ਘਰ ਨੂੰ। ਸਾਡੇ ਕੰਮ ਲਗਭਗ ਕੰਪਲੀਟ ਹੋ ਚੁੱਕੇ ਨੇ।
ਲਗਭਗ
ਹਾਂਜੀ।
ਕਰਦੇ ਕੁਰਦੇ ਆਪਾਂ ਕੱਖ ਨਹੀਂ, ਜਾ ਕੇ ਧੱਕੇ ਖਾ ਕੇ ਫੇਰ ਆ ਜਾਂਦੇ ਆ।
ਹੂੰ
ਕੱਲ ਨੂੰ ਯਾਰ ਕਟਿੰਗ ਕਰਾ ਕੇ ਪਹਿਲਾਂ ਤਾਂ ਬੰਦੇ ਜੇ ਬਣੀਏ,
ਬਾਕੀ ਸਹੀ ਗੱਲ ਆ। ਦੇਖੀ ਵਾਲ ਮੈਂ ਕਰਾਉਣੇ ਕੱਲ, ਵਾਸ਼ ਕਰਾਉਣੇ ਨੇ ਕੱਲ ਵਾਲ।
ਵਾਸ਼ ਕਰਾਉਣੇ ਨੇ ਬਰੋ। ਤੂੰ ਸੱਚੀ ਗੱਲ ਦੱਸ, ਤੈਨੂੰ ਲੱਗਦਾ ਵੀ ਤੈਨੂੰ ਕੈਰਾਟਿਨ ਨੇ ਕੋਈ ਫਰਕ ਪਾਇਆ?
ਯੈਸ। ਉਹ ਦੇਖੀ ਕਿਵੇਂ ਜਲੂਸ ਜਲੂਸ ਕੋਈ ਤਾਂ ਯਾਰ ਸੌ ਚੋਂ ਰੁਪਈਏ ਜੋ ਪੰਜ ਪੈਸੇ ਕੰਮ ਮਿਲਦਾ ਕਰਿਆ ਉਹਨੇ, ਮੈਨੂੰ ਤਾਂ ਲੱਗਿਆ ਨਹੀਂ ਕੁਛ। ਬਾਕੀ ਭਾਈ ਹੁਣ ਥੋੜਾ ਜਿਹਾ ਹਾਂ ਫੇਰ ਪਤਾ ਲੱਗੂਗਾ ਥੋੜਾ ਜਿਹਾ ਟਾਈਮ ਲੰਘੂ ਜਦੋਂ।
ਧੋ ਧੂ ਕੇ ਪਤਾ ਲੱਗੂ ਕੱਲ ਨੂੰ, ਦੇਖਦੇ ਆ। ਨਹੀਂ ਫਿਰ ਉੱਥੇ ਕਲੇਸ਼ ਛੇੜੂ।
ਨਹੀਂ ਫਿਰ ਨਾਈ ਨੂੰ ਹਿੱਟਾਂਗੇ ਜਾ ਕੇ ਵੀ ਹੈਲੋ ਐਕਸਕਿਊਜ਼ ਮੀ, ਆਹ ਕੀ ਕਰਿਆ ਵੀ ਪੱਟੀ ਮੇਸ ਮਾਰਤੀ ਵਾਲਾਂ ਦੀ,
ਓ ਮਾਈ ਗॉड,
ਕਿਤੇ ਉਸ ਤਰ੍ਹਾਂ ਲਵਾਉਣਾ ਪਵੇ ਮੈਨੂੰ ਨਾ ਸਿਰ ਤੇ ਅੱਜ
ਸਹੀ ਗੱਲ ਆ। ਆਰਮੀ ਕੱਟ ਲਵਾ ਕੇ ਵਿਆਹ 'ਚ ਜਾਏਗਾ ਓਏ। ਨਾਲੇ ਤੁਹਾਡੇ ਤਾਂ ਉਸ ਤਰ੍ਹਾਂ ਚੱਲਦਾ ਵੀ ਆ, ਸਿਰ ਦੇ ਨਾਲ ਮੁੱਛਾਂ ਤੇ ਵੀ ਮਰਾ ਦੀ, ਕੱਲੀ ਦਾੜੀ ਤਿੱਖੀ ਕਰ ਲਈ, ਕਿਸੇ ਦੇ ਬੱਖੀ 'ਚ ਕੱਢ ਦੀ ਦਾੜੀ ਸਿੱਧੀ ਕਰਕੇ।
ਗਜਨੀ। ਸਹੀ ਗੱਲ, ਦਾੜੀ ਵੀ ਸਹੀ ਗੱਲ ਆ।
ਚਲੋ ਚੰਗਾ ਜੀ, ਓਕੇ, ਟਾਟਾ ਬਾਏ, ਫੇਰ ਮਿਲਾਂਗੇ।
ਓਕੇ ਪੈਂਡਾ, ਨੈਕਸਟ ਵੀਡੀਓ ਨਾਲ।
ਓਕੇ।